ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਵਿਚਾਰ ਆਪਾਂ ਕਰ ਰਹੇ ਹਾਂ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ, 15 ਸ਼ਲੋਕ ਜਿਹੜੇ ਆ ਹੁਣ ਤੱਕ ਵਿਚਾਰੇ ਗਏ। ਆਓ ਅੱਜ ਭਗਤ ਕਬੀਰ ਸਾਹਿਬ ਜੀਆਂ ਤੋਂ ਪੁੱਛਦੇ ਹਾਂ ਕਿ ਅੱਜ ਸਾਡੇ ਵਾਸਤੇ ਕੀ ਉਪਦੇਸ਼ ਹੈ, ਕੀ ਸੁਨੇਹਾ ਸਾਡੇ ਵਾਸਤੇ ਭਗਤ ਕਬੀਰ ਸਾਹਿਬ ਦੇ ਰਹੇ ਆ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਜਾਈ। ਰੋਵੋ ਸਾਕਤ ਬਾਪੁਰੀ, ਜੋ ਹਟੈ ਹਾਟ ਵਿਕਾਈ। ਕਹਿੰਦੇ ਉਹ ਆਪਣੇ ਘਰ ਜਾਂਦੇ ਆ, ਆਪਣੇ ਘਰ ਗਏ ਨੇ ਉੱਤੇ ਉਹਨਾਂ ਨੂੰ ਰੋਣਾ ਨਹੀਂ ਚਾਹੀਦਾ। ਜੋ ਆਪਣੇ ਗ੍ਰਹਿ ਜਾਏ, ਕਹਿੰਦੇ ਜਿਹੜਾ ਸੰਤ, ਜਿਹੜਾ ਭਗਤ ਇਸ ਸੰਸਾਰ ਨੂੰ ਛੱਡ ਕੇ ਗਿਆ ਹੈ ਨਾ, ਕਹਿੰਦੇ ਐ ਸਮਝਿਓ ਉਹ ਆਪਣੇ ਘਰ ਗਿਆ, ਕਹਿੰਦੇ ਉਹਨੂੰ ਰੋਣਾ ਨਹੀਂ ਚਾਹੀਦਾ। ਆਖਿਆ ਜੀ ਫਿਰ ਰੋਣਾ ਕਿਹਨੂੰ ਚਾਹੀਦਾ? ਭਗਤ ਕਬੀਰ ਸਾਹਿਬ ਸਾਨੂੰ ਸਮਝਾਉਂਦੇ ਆ, ਰੋਵੋ ਸਾਕਤ ਬਾਪੁਰੀ, ਜੋ ਹਟੈ ਹਾਟ ਵਿਕਾਈ। ਕਹਿੰਦੇ ਰੋਣਾ ਅਸਲ 'ਚ ਉਹਨਾਂ ਨੂੰ ਚਾਹੀਦਾ ਜਿਹੜੇ ਸਾਕਤ ਹੁੰਦੇ ਆ। ਹੁਣ ਸਾਕਤ ਕਿਹੜਾ? ਕਹਿੰਦੇ ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਸਾਕਤ ਬੰਦਾ। ਕਹਿੰਦੇ ਉਹਨੂੰ ਜਦੋਂ ਤੜਕਾ ਲੱਗਦਾ ਨਾ ਸਬਜ਼ੀ ਨੂੰ, ਲਸਣ ਪਾਇਆ ਜਾਂਦਾ, ਕਹਿੰਦੇ ਪਤਾ ਲੱਗ ਜਾਂਦਾ। ਜੇ ਕਹਿੰਦੇ ਉਹਨੂੰ ਕਿਸੇ ਕੋਨੇ 'ਚ ਰੱਖ ਦਈਏ ਲਸਣ ਨੂੰ, ਵੱਡਾ ਸਾਰਾ ਕਮਰਾ ਭਰ ਕੇ ਰੱਖਦੀ, ਕਹਿੰਦੇ ਉੱਥੋਂ ਵੀ ਬੋ ਮਾਰਨ ਲੱਗ ਜਾਂਦੀ ਹੈ। ਕਹਿੰਦੇ ਸਾਕਤ ਪੁਰਸ਼ ਜਿਹੜਾ ਹੈ, ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਹੈ, ਕਬੀਰ ਸਾਕਤ ਐਸਾ ਹੈ, ਕਬੀਰ ਸਾਕਤ ਸੰਗ ਨਾ ਕੀਜੀਐ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਕਹਿੰਦੇ ਜਿਵੇਂ ਕੇਲੇ ਦੇ ਕੋਲ ਇੱਕ ਬੇਰੀ ਦਾ ਬੂਟਾ ਉੱਗਿਆ, ਕੇਲੇ ਨੇ ਸੋਹਣੇ ਸੋਹਣੇ ਪੱਤੇ ਕੱਢ ਲਏ ਤੇ ਬੇਰੀ ਨੇ ਆਪਣੇ ਕੰਡੇ ਕੱਢ ਲਏ। ਬੇਰੀ ਦਾ ਸੁਭਾਅ ਹੈ ਕੰਡਿਆਂ ਦਾ ਤੇ ਕੇਲੇ ਦਾ ਸੁਭਾਅ ਹੈ ਸੋਹਣੇ ਸੋਹਣੇ ਪੱਤੇ ਕੱਢਣ ਦਾ। ਕਹਿੰਦੇ ਜਦੋਂ ਹਵਾ ਆਈ ਨਾ, ਦੋਨੇ ਹੀ ਝੂਲੇ, ਬੇਰੀ ਵੀ ਝੂਲਣ ਲੱਗ ਗਈ ਤੇ ਕੇਲੇ ਦਾ ਬੂਟਾ ਜਿਹੜਾ ਉਹ ਵੀ ਝੂਲਣ ਲੱਗ ਗਿਆ। ਪਰ ਕਹਿੰਦੇ ਕੇਲੇ ਦੇ ਪੱਤਿਆਂ ਨੂੰ ਨਾ ਬੇਰੀ ਦੇ ਕੰਡਿਆਂ ਨੇ ਲੀਰੋ ਲੀਰ ਕਰਤਾ। ਕਹਿੰਦੇ ਲੀਰੋ ਲੀਰ ਕਰਤਾ, ਪਾੜ ਕੇ ਰੱਖਤੇ। ਕਹਿੰਦੇ ਜਿਹੜਾ ਸਾਕਤ ਬੰਦਾ ਹੁੰਦਾ ਨਾ, ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਬੰਦਾ ਹੁੰਦਾ ਹੈ, ਕਹਿੰਦੇ ਉਹਦੇ ਤੋਂ ਦੂਰ ਹੀ ਰਹਿਣਾ ਚਾਹੀਦਾ। ਕਹਿੰਦੇ ਤੁਹਾਨੂੰ ਵੀ ਉਹ ਲੀਰੋ ਲੀਰ ਕਰ ਦੂਗਾ, ਪਾੜ ਕੇ ਰੱਖ ਦੂਗਾ। ਕਹਿੰਦੇ ਹੋਰ ਵੀ ਅੱਗੇ ਕਿਹਾ ਉਹਨਾਂ ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਸਾਕਤ ਐਸਾ ਹੈ ਜੈਸੀ ਲਸਨ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਸਾਕਤ ਬੰਦਿਆਂ ਦੀ ਗੱਲ ਕਰ ਰਹੇ ਆ ਭਗਤ ਕਬੀਰ ਸਾਹਿਬ। ਕਹਿੰਦੇ ਜਿਹੜੇ ਬੰਦੇ ਰੱਬ ਨਾਲੋਂ ਟੁੱਟੇ ਹੋਏ ਆ, ਉਹਨਾਂ ਦੀ ਗੱਲ ਕਰ ਰਹੇ ਆ ਭਗਤ ਕਬੀਰ ਸਾਹਿਬ। ਕਹਿੰਦੇ ਜਿਹੜੇ ਬੰਦਿਆਂ ਨੇ ਆਪਣਾ ਧਰਮ ਛੱਡਤਾ ਨਾ, ਉਹਨਾਂ ਦੀ ਗੱਲ ਕਰਦੇ ਆ ਭਗਤ ਕਬੀਰ ਸਾਹਿਬ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਹਿੰਦੇ ਜਿਹੜੇ ਦੁਨੀਆ ਪਰਮਾਤਮਾ ਨਾਲੋਂ ਟੁੱਟ ਜਾਂਦੀ ਹੈ, ਜਿਹੜੇ ਆਪਣੇ ਧਰਮ ਨੂੰ ਛੱਡ ਦਿੰਦੇ ਐ, ਉਹਨਾਂ ਦੀ ਗੱਲ ਕਰਦੇ ਆ ਭਗਤ ਕਬੀਰ ਸਾਹਿਬ। ਕਬੀਰ ਸਾਕਤ ਐਸਾ ਹੈ, ਕਹਿੰਦੇ ਸਾਕਤ ਪੁਰਸ਼ ਇਸ ਤਰ੍ਹਾਂ ਦਾ ਹੈ ਜੈਸੀ ਲਸਣ ਕੀ ਖਾਨ। ਖਾਨ ਕਿਹਨੂੰ ਕਹਿੰਦੇ ਆ? ਜਿਵੇਂ ਜਿੱਥੋਂ ਕੋਲਾ ਜ਼ਿਆਦਾ ਨਿਕਲਦਾ ਨਾ, ਕਹਿੰਦੇ ਕੋਲੇ ਦੀ ਖਾਨ ਹੈ। ਜਿੱਥੋਂ ਤੇਲ ਜ਼ਿਆਦਾ ਨਿਕਲਦਾ, ਤੇਲ ਦੀ ਖਾਨ ਹੈ ਬੰਦਾ ਕਹਿੰਦਾ। ਕਹਿੰਦੇ ਜਿੱਥੇ ਲਸਣ ਦੀ ਖਾਨ ਹੋਵੇ, ਜਿੱਥੇ ਭਾਵ ਕਿ ਬਹੁਤ ਸਾਰਾ ਲਸਣ ਪਿਆ ਹੋਵੇ ਨਾ, ਕਹਿੰਦੇ ਉੱਥੋਂ ਲਸਣ ਦੀ ਬੋ ਮਾਰਨ ਲੱਗ ਜਾਂਦੀ ਹੈ, ਬਦਬੂ ਮਾਰਨ ਲੱਗ ਜਾਂਦੀ ਹੈ, ਉੱਥੋਂ ਲੰਘਣਾ ਔਖਾ ਹੋ ਜਾਂਦਾ। ਕਹਿੰਦੇ ਜਿੱਥੇ ਬਹੁਤ ਸਾਰਾ ਲਸਣ ਪਿਆ ਹੁੰਦਾ। ਕਹਿੰਦੇ ਜਿਹੜਾ ਸਾਕਤ ਪੁਰਸ਼ ਹੈ ਨਾ, ਕਹਿੰਦੇ ਉਹਦੇ ਕੋਲ ਦੀ ਵੀ ਲੰਘਣਾ ਔਖਾ ਹੋ ਜਾਂਦਾ। ਉਹਨੇ ਕੋਈ ਨਾ ਕੋਈ ਜ਼ੁਬਾਨ ਤੋਂ ਐਸਾ ਸ਼ਬਦ ਬੋਲਣਾ, ਕਹਿੰਦੇ ਤੁਹਾਡੇ ਅੰਦਰ ਨੂੰ ਚੀਰ ਕੇ ਰੱਖ ਦੇਣਾ ਉਹਨੇ। ਜਿਹੜੇ ਸਾਕਤ ਪੁਰਸ਼ਾਂ ਦੇ ਬੋਲ ਹੁੰਦੇ ਆ ਨਾ, ਕਹਿੰਦੇ ਉਹ ਫਿਰ ਬੰਦੇ ਦੇ ਅੰਦਰ ਨੂੰ ਟੁੰਬ ਕੇ ਰੱਖ ਦਿੰਦੇ ਆ, ਅੰਦਰ ਨੂੰ ਖਰਾਬ ਕਰ ਦਿੰਦੇ ਆ। ਬੰਦਾ ਚੰਗਾ ਭਲਾ ਤੁਰਿਆ ਜਾ ਰਿਹਾ ਤੇ ਸਾਕਤ ਪੁਰਸ਼ ਨੇ ਐਸੇ ਬੋਲ ਬੋਲੇ, ਬਸ ਕਹਿੰਦੇ ਉੱਥੋਂ ਆਹ ਚੀਜ਼ਾਂ ਹੀ ਮਿਲਣਗੀਆਂ, ਧੂੜ ਮਿਲਣੀ ਹੈ, ਧੁੱਪ ਮਿਲਣੀ ਹੈ ਤੇ ਧੱਕੇ ਮਿਲਣਗੇ। ਪਰ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਹਾਜ਼ਰੀ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਨਾਲ ਜੁੜ ਗਏ ਨਾ, ਸੰਤਾਂ ਦੇ ਨਾਲ ਜੁੜ ਕੇ, ਸੰਤਾਂ ਨੇ ਗਾਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਤਾ, ਕਹਿੰਦੇ ਉਹਨੂੰ ਕੀ ਮਿਲਣਾ? ਕਹਿੰਦੇ ਉਹਨੂੰ ਸ਼ਾਂਤੀ ਮਿਲਣੀ ਹੈ, ਮਨ ਟਿਕਾ ਚ ਆ ਜਾਣਾ। ਕਹਿੰਦੇ ਕਬੀਰ ਸਾਕਤ ਐਸਾ ਹੈ ਜੈਸੀ ਲਸਣ ਕੀ ਖਾਨ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਨਿਧਾਨ ਦਾ ਭਾਵ ਹੁੰਦਾ ਆਖਰ ਨੂੰ। ਕਹਿੰਦੇ ਤੁਸੀਂ ਜੇ ਜਿਹੜਾ ਲਸਣ ਹੈ ਨਾ, ਉਹਨੂੰ ਇੱਕ ਥਾਂ ਤੇ ਕੋਨੇ 'ਚ ਬੈਠ ਕੇ, ਇੱਕ ਖੂੰਜੇ 'ਚ ਬੈਠ ਕੇ ਖਾ ਕੇ ਵੀ ਵੇਖਿਓ, ਤਾਂ ਵੀ ਕਹਿੰਦੇ ਉਹ ਆਖਰ ਨੂੰ ਪਤਾ ਲੱਗ ਜਾਣਾ ਕਿ ਲਸਣ ਖਾਂਦਾ। ਕਹਿੰਦੇ ਜਿਹੜੇ ਬੰਦੇ ਲਸਣ ਖਾਂਦੇ ਆ ਨਾ, ਕੱਚਾ ਚੱਬ ਲੈਂਦੇ ਆ, ਉਹ ਜਿੰਨਾ ਮਰਜ਼ੀ ਬੁਰਸ਼ ਕਰੀ ਜਾਣ, ਉਹਨਾਂ ਦੇ ਅੰਦਰੋਂ ਉਹ ਜਿਹੜੀ ਲਸਣ ਦੀ ਬੋ ਹੈ ਉਹ ਹਟ ਨਹੀਂ ਸਕਦੀ, ਕਿਸੇ ਵੀ ਕੀਮਤ ਤੇ ਹਟ ਨਹੀਂ ਸਕਦੀ। ਜਿਹੜੇ ਲਸਣ ਖਾਂਦੇ ਆ ਉਹਨਾਂ ਦੇ ਕੋਲ ਬੈਠਿਆ ਨਹੀਂ ਜਾਂਦਾ ਕਈ ਵਾਰ। ਲਸਣ ਐਸੀ ਚੀਜ਼ ਹੈ, ਕੋਨੇ ਬੈਠੇ ਖਾਈਐ ਪ੍ਰਗਟ ਹੋਏ ਨਿਧਾਨ। ਕਹਿੰਦੇ ਜਿਹੜਾ ਸਾਕਤ ਬੰਦਾ ਉਹ ਜੇ ਗੁਰਦੁਆਰਾ ਸਾਹਿਬ ਵੀ ਆ ਗਿਆ ਨਾ, ਗੁਰਦੁਆਰਾ ਸਾਹਿਬ ਵੀ ਪਤਾ ਲੱਗ ਜਾਣਾ ਕਿ ਇਹ ਰੱਬ ਨਾਲੋਂ ਟੁੱਟਿਆ ਹੋਇਆ, ਉਹੀ ਆ ਗਿਆ, ਕਿਉਂਕਿ ਉਹਦੇ ਬੋਲ ਗੁਰਦੁਆਰਾ ਸਾਹਿਬ ਬੈਠ ਕੇ ਵੀ ਚੰਗੇ ਨਹੀਂ ਹੁੰਦੇ। ਤੇ ਜਿਹੜਾ ਟੁੱਟਿਆ ਹੋਇਆ ਪੁਰਸ਼ ਹੈ ਉਹ ਮੰਦਿਰ 'ਚ ਜਾ ਕੇ ਵੀ ਉਹਦੇ ਬੋਲ ਚੰਗੇ ਨਹੀਂ ਹੁੰਦੇ। ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਹੁੰਦਾ ਉਹਦੇ ਬੋਲ ਮਸੀਤ 'ਚ ਜਾ ਕੇ ਚੰਗੇ ਨਹੀਂ ਹੁੰਦੇ। ਜੇ ਅਸੀਂ ਗੁਰੂ ਦੇ ਬਚਨਾਂ ਨੂੰ ਮਨ ਕਰਕੇ ਮੰਨਾਂਗੇ ਨਾ, ਅਸਲ ਦੇ ਵਿੱਚ ਤਾਂ ਗੁਰੂ ਸਾਹਿਬ ਕਹਿੰਦੇ ਹੁਣ ਗੁਰਮੁਖ, ਗੁਰਮੁਖ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਗੁਰੂ ਵੱਲ ਮੂੰਹ ਕਰ ਲੈਂਦੇ ਆ। ਤੇ ਅਸੀਂ ਤੇ ਹੈ ਹੀ ਮਨਮੁਖ, ਜਿਹੜੇ ਮਨ ਦੇ ਪਿੱਛੇ ਤੁਰਦੇ ਆ, ਮਨ ਵੱਲ ਮੂੰਹ ਕਰ ਲਿਆ। ਮਨਮੁਖ ਦਾ ਭਾਵ ਕਿ ਮਨ ਵੱਲ ਮੂੰਹ ਕਰ ਲਿਆ, ਗੁਰਮੁਖ ਦਾ ਭਾਵ ਕਿ ਗੁਰੂ ਵੱਲ ਮੂੰਹ ਕਰ ਲਿਆ। ਅਸੀਂ ਮੂੰਹ ਗੁਰੂ ਵੱਲ ਕਰੀਏ। ਤੇ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਜਿਹੜਾ ਲਸਣ ਹੈ ਨਾ, ਉਹਨੂੰ ਚਾਹੇ ਤੁਸੀਂ ਜਿੱਥੇ ਮਰਜ਼ੀ ਬਹਿ ਕੇ ਖਾ ਲਿਓ, ਆਖਰ ਨੂੰ ਕਹਿੰਦੇ ਉਹਦਾ ਪਤਾ ਲੱਗ ਹੀ ਜਾਂਦਾ ਕਿ ਖਾ ਲਿਆ ਭਾਈ ਲਸਣ। ਜਿਹੜੇ ਬੰਦੇ ਹੁਣ ਸ਼ਰਾਬ ਪੀਂਦੇ ਆ ਨਾ, ਲਾਚੀਆਂ ਜਿੰਨੀਆਂ ਮਰਜ਼ੀ ਚੱਬੀ ਜਾਣ, ਪਰ ਉਹਨਾਂ ਦੀ ਤੋਰ ਤੇ ਦੱਸ ਹੀ ਦਿੰਦੀ ਹੈ ਨਾ ਕਿ ਇਹਦੇ ਅੰਦਰ ਮਾੜੀ ਸ਼ੈ ਚਲੀ ਗਈ, ਇਹਦੇ ਅੰਦਰ ਮਾੜੀ ਸ਼ੈ ਚਲੀ ਗਈ, ਉਹਨਾਂ ਦੀ ਤੋਰ ਦੱਸ ਦਿੰਦੀ ਹੈ। ਜਿਹੜੇ ਬੰਦੇ ਨਸ਼ਾ ਖਾਂਦੇ ਆ ਨਾ, ਉਹਨਾਂ ਦੇ ਬੋਲ ਦੱਸ ਦਿੰਦੇ ਆ ਕਿ ਇਹਨਾਂ ਦੀ ਜਿਹੜੀ ਜ਼ਬਾਨ ਹੈ ਉਹ ਥਿੜਕਣ ਲੱਗ ਗਈ ਹੁਣ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, 85 ਪੱਗ ਖਿੱਸਾ ਹੈ। 85 ਪੱਗ ਖਿੱਸਾ ਭਾਵ ਕਿ ਜਦੋਂ 50 ਸਾਲ ਦਾ ਹੋ ਗਿਆ ਉਦੋਂ ਬੰਦਾ ਪੈਰ ਕਿੱਥੇ ਧਰਦਾ ਤੇ ਟਿਕਦਾ ਕਿੱਥੇ ਹੈ। 85 ਪੱਗ ਖਿੱਸਾ ਹੈ। ਪੱਗ ਕਹਿੰਦੇ ਪੈਰ ਨੂੰ, ਕਹਿੰਦੇ ਜਦੋਂ ਬੰਦਾ ਪੈਰ ਕਿਤੇ ਹੋਰ ਧਰਦਾ ਤੇ ਟਿਕਦਾ ਕਿਤੇ ਹੋਰ ਹੈ। ਜਿਹੜਿਆਂ ਦੇ ਅੰਦਰ ਨਸ਼ਾ ਚਲਿਆ ਜਾਂਦਾ ਨਾ, ਉਹ ਚਾਹੇ ਜਵਾਨੀ 'ਚ ਹੋਣ, ਪੈਰ ਕਿਤੇ ਧਰਦੇ ਤੇ ਟਿਕਦਾ ਕਿਤੇ ਹੈ। ਕਹਿੰਦੇ ਜਿਹੜੀ ਚੀਜ਼ ਸਾਡੇ ਅੰਦਰ ਚਲੀ ਗਈ ਨਾ, ਕਹਿੰਦੇ ਉਹ ਬਾਹਰ ਆ ਜਾਣੀ ਹੈ। ਜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਭਰਿਆ ਪਿਆ ਹੈ, ਕਹਿੰਦੇ ਉਹ ਇੱਕ ਨਾ ਇੱਕ ਦਿਨ ਬਾਹਰ ਆ ਜਾਣਾ। ਗੁਰੂ ਸਾਹਿਬ ਗੁਰਬਾਣੀ ਚ ਕਹਿੰਦੇ, ਜੋ ਪਾਵੈ ਭਾਂਡੇ ਵਿੱਚ ਵਸਤ, ਸਾ ਨਿਕਲੈ ਕਿਆ ਕੋਈ ਕਰੇ ਵਿਚਾਰਾ। ਕਹਿੰਦੇ ਜਿਹੜੀ ਚੀਜ਼ ਭਾਂਡੇ ਦੇ ਅੰਦਰ ਪਾਈ ਹੈ, ਨਿਕਲੂਗੀ ਤੇ ਉਹੀ ਨਾ। ਜੇ ਅਸੀਂ ਭਾਂਡੇ ਦੇ ਵਿੱਚ ਦੁੱਧ ਪਾਇਆ ਤਾਂ ਦੁੱਧ ਨਿਕਲਣਾ, ਜੇ ਪਾਣੀ ਪਾਇਆ ਤਾਂ ਪਾਣੀ ਨਿਕਲਣਾ। ਆਹ ਜਿਹੜਾ ਸਰੀਰ ਹੈ, ਭਾਂਡਾ ਹੈ, ਇਹਦੇ ਅੰਦਰ ਜਿਹੜਾ ਕੁਝ ਪਾਇਆ ਹੈ, ਕਹਿੰਦੇ ਉਹੀ ਕੁਝ ਨਿਕਲਣਾ। ਇਹਦੇ ਅੰਦਰ ਗੁਰੂ ਦੀ ਵਿਚਾਰ ਪਾ ਲਈ ਤਾਂ ਗੁਰੂ ਦੀ ਵਿਚਾਰ ਨਿਕਲਣੀ ਹੈ ਬਾਹਰ। ਜੇ ਇਹਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪਾ ਲਿਆ ਤਾਂ ਉਹੀ ਨਿਕਲਣਾ। ਜੇ ਮਾੜੀਆਂ ਗੱਲਾਂ ਅੰਦਰ ਪਾ ਲਈਆਂ ਤਾਂ ਮਾੜਾ ਹੀ ਨਿਕਲਣਾ। ਗੁਰੂ ਸਾਹਿਬ ਕਹਿੰਦੇ ਜਿਹੜਾ ਕੁਝ ਅੰਦਰ ਪਾਇਆ ਉਹੀ ਬਾਹਰ ਆਉਣਾ। ਕਹਿੰਦੇ ਜਿਹੜਾ ਸਾਕਤ ਬੰਦਾ ਹੁੰਦਾ ਹੈ, ਉਹ ਚਾਹੇ ਜਿੱਥੇ ਮਰਜ਼ੀ ਵਗ ਜੇ, ਕਹਿੰਦੇ ਉਹ ਦੁਨੀਆ ਨੂੰ ਪਤਾ ਲੱਗ ਜਾਂਦਾ ਕਿ ਇਹ ਤੇ ਰੱਬ ਨਾਲੋਂ ਟੁੱਟਿਆ ਹੋਇਆ ਹੈ। ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ, ਕਹਿੰਦੇ ਉਹ ਵੀ ਚਾਹੇ ਜਿੱਥੇ ਮਰਜ਼ੀ ਬੈਠ ਜੇ, ਉਹ ਵੀ ਪਤਾ ਲੱਗ ਜਾਂਦਾ ਕਿ ਇਹ ਵੀ ਬੰਦਾ ਰੱਬ ਨਾਲ ਜੁੜਿਆ ਹੋਇਆ। ਉਹਦੇ ਬਾਬਤ ਗੁਰੂ ਸਾਹਿਬ ਕਹਿੰਦੇ ਆ ਗੁਰਬਾਣੀ ਦੇ ਵਿੱਚ ਕਿ ਸਾਬਰ ਅੰਦਰ ਸਾਬਰੀ ਤਨ ਏਵਾ ਜਾਲੇਨ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ। ਕਹਿੰਦੇ ਉਹ ਕਿਸੇ ਨੂੰ ਭੇਤ ਨਹੀਂ ਦਿੰਦੇ, ਪਰ ਆਪਣੇ ਆਪ ਪ੍ਰਗਟ ਹੋ ਜਾਂਦੇ। ਜਿਹੜਾ ਬੂਟਾ ਬੀਜ ਧਰਤੀ ਦੇ ਵਿੱਚ ਦੱਬਿਆ ਨਾ, ਉਹ ਕਈਆਂ ਨੂੰ ਦਿਸਦਾ ਨਹੀਂ ਵੀ ਇੱਥੇ ਬੀਜ ਦੱਬਿਆ, ਪਰ ਜਦੋਂ ਉਹ ਬੀਜ ਬਾਹਰ ਉੱਗਿਆ ਆਉਂਦਾ ਨਾ, ਉਦੋਂ ਤੇ ਪਤਾ ਲੱਗ ਜਾਂਦਾ ਕਿ ਇੱਥੇ ਬੀਜ ਦੱਬਿਆ ਸੀ। ਜਿਹੜੀ ਚੀਜ਼ ਧਰਤੀ ਦੇ ਵਿੱਚ ਪੈ ਗਈ ਕੇਰਾਂ, ਧਰਤੀ ਦੇ ਵਿੱਚੋਂ ਉਹ ਬਾਹਰ ਆਉਣੀ ਹੀ ਆਉਣੀ ਹੈ। ਜੇ ਸਾਡੇ ਅੰਦਰ ਵਿਕਾਰ ਪੈਦਾ ਹੋ ਗਏ ਤਾਂ ਉਹ ਬਾਹਰ ਆਉਣਗੇ, ਜੇ ਸਾਡੇ ਅੰਦਰ ਗੁਰੂ ਦੀ ਵਿਚਾਰ ਪੈਦਾ ਹੋ ਗਈ ਤਾਂ ਉਹ ਬਾਹਰ ਆਉਣੀ ਹੈ। ਬਸ ਜੋ ਚੀਜ਼ ਸਾਡੇ ਅੰਦਰ ਉਹੀ ਚੀਜ਼ ਬਾਹਰ ਆਉਣੀ ਹੈ। ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਮਾਇਆ ਡੋਲਨੀ ਪਵਨ ਚਕੋਲਨ ਹਾਰ, ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਮਾਇਆ ਦਾ ਭਾਵ ਦੁਨੀਆ, ਪੈਸੇ ਦੀ ਗੱਲ ਨਹੀਂ ਕੀਤੀ ਇੱਥੇ, ਮਾਇਆ ਦਾ ਭਾਵ ਦੁਨੀਆ। ਡੋਲਣੀ ਦਾ ਭਾਵ ਹੁੰਦਾ ਉਹ ਚਾਟੀ, ਦੁੱਧ ਰਿੜਕਣ ਵਾਲਾ ਤੌਲਾ ਜਿਹਦੇ ਵਿੱਚ ਦੁੱਧ ਪਾਇਆ ਹੁੰਦਾ। ਪਵਨ ਹਵਾ, ਸਵਾਸ ਜਿਹੜੇ ਸਾਡੇ ਅੰਦਰ ਚੱਲ ਰਹੇ, ਸਾਡੇ ਸਰੀਰ ਦੀ ਗੱਲ ਕਰਦੇ ਆ ਭਗਤ ਕਬੀਰ ਸਾਹਿਬ। ਝਕੋਲਣ ਹਾਰ ਕਹਿੰਦੇ ਉਹ ਚੀਜ਼ ਜਿਸ ਦੇ ਨਾਲ ਦੁੱਧ ਨੂੰ ਰਿੜਕਿਆ ਜਾਂਦਾ।
ਭਗਤ ਕਬੀਰ ਸਾਹਿਬ ਕਹਿੰਦੇ ਦੁਨੀਆ ਮਾਇਆ ਨੂੰ, ਦੁਨੀਆ ਨੂੰ ਦੁੱਧ ਦੀ ਭਰੀ ਚਾਟੀ ਸਮਝ ਲਓ। ਕਹਿੰਦੇ ਆਹ ਜਿਹੜੀ ਦੁਨੀਆ ਹੈ ਨਾ, ਕਹਿੰਦੇ ਇਹਨੂੰ ਦੁੱਧ ਦੀ ਭਰੀ ਹੋਈ ਚਾਟੀ ਸਮਝ ਲਓ। ਕਹਿੰਦੇ ਜਿਹੜੇ ਸਵਾਸ ਨੇ ਉਹ ਚਾਟੀ ਨੂੰ ਰਿੜਕਣ ਲਈ ਮਧਾਣੀ ਸਮਝ ਲਓ। ਕਹਿੰਦੇ ਜਿਹੜੇ ਸਵਾਸ ਨੇ ਉਹਨਾਂ ਨੂੰ ਮਧਾਣੀ ਸਮਝ ਲਓ ਰਿੜਕਣ ਵਾਲੀ। ਕਹਿੰਦੇ ਜਿਉਂ-ਜਿਉਂ ਅਸੀਂ ਗੁਰਬਾਣੀ ਦੇ ਸ਼ਬਦਾਂ ਨੂੰ ਪੜ੍ਹ-ਪੜ੍ਹ ਕੇ ਰਿੜਕਾਂਗੇ ਤਾਂ ਉਹਦੇ ਵਿੱਚੋਂ ਕੀ ਨਿਕਲਣਾ? ਸਾਡੇ ਅੰਦਰ ਆਨੰਦ ਬਣ ਜਾਣਾ। ਪਰ ਜੇ ਬਾਹਰ ਅਸੀਂ ਦੁਨਿਆਵੀ ਤੌਰ ਤੇ ਵੇਖਦੇ ਹਾਂ ਨਾ, ਤੌਲੇ ਦੇ ਵਿੱਚ ਪਾਇਆ ਦੁੱਧ ਹੈ ਤੇ ਬੀਬੀ ਬੈਠੀ ਦੁੱਧ ਰਿੜਕਦੀ ਹੈ, ਉਹਦਾ ਮਕਸਦ ਕੀ ਹੁੰਦਾ ਦੁੱਧ ਰਿੜਕਣ ਦਾ? ਉਹਦਾ ਮਕਸਦ ਇਹੀ ਹੁੰਦਾ ਕਿ ਮੈਂ ਇਹਦੇ ਵਿੱਚੋਂ ਘਿਓ ਕੱਢ ਲਾਂ। ਮਕਸਦ ਇੱਕੋ ਹੀ ਹੁੰਦਾ ਨਾ ਕਿ ਇਹਦੇ ਵਿੱਚੋਂ ਮੈਂ ਘਿਓ ਕੱਢ ਲਾਂ। ਪਰ ਘਿਓ ਵੀ ਉਹ ਕੱਢ ਸਕਦੀ ਹੈ ਬੀਬੀ ਜਿਹਨੂੰ ਜਾਚ ਹੋਵੇ, ਨਹੀਂ ਘਿਓ ਨਿਕਲਦਾ ਨਹੀਂ। ਘਿਓ ਨੂੰ ਦੁੱਧ ਦੇ ਵਿੱਚੋਂ ਘਿਓ ਕੱਢਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੇ ਸਾਰੀ ਜਾਚ ਹੋਣੀ ਚਾਹੀਦੀ ਹੈ, ਨਹੀਂ ਘਿਓ ਨਿਕਲਦਾ ਨਹੀਂ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਆਹ ਜਿਹੜੀ ਦੁਨੀਆ ਹੈ ਨਾ, ਇਹਨੂੰ ਦੁੱਧ ਦੀ ਚਾਟੀ ਸਮਝ ਲਓ ਤੇ ਜਿਹੜੇ ਸਵਾਸ ਨੇ ਉਹ ਚਾਟੀ ਨੂੰ ਰਿੜਕਣ ਲਈ ਮਧਾਣੀ ਸਮਝ ਲਓ। ਕਹਿੰਦੇ ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਕਹਿੰਦੇ ਜਿਹੜੇ ਰੱਬ ਦੇ ਨਾਲ ਜੁੜੇ ਹੋਏ ਆ ਨਾ, ਰੱਬ ਦੇ ਪਿਆਰੇ, ਕਹਿੰਦੇ ਉਹਨਾਂ ਨੇ ਇਹ ਦੁਨੀਆ ਨੂੰ ਭਾਵ ਕੇ ਰਿੜਕ ਲਿਆ, ਆਪਣੇ ਸਵਾਸਾਂ ਨੂੰ ਰਿੜਕ ਲਿਆ ਕਹਿੰਦੇ, ਤੇ ਕੱਢਿਆ ਕੀ? ਪਰਮਾਤਮਾ ਦਾ ਨਾਮ ਤੱਤ ਸਾਰੋ ਕੱਢ ਲਿਆ। ਤੇ ਜਿਹੜੇ ਸਾਡੇ ਵਰਗੇ ਸੀ ਉਹਨਾਂ ਨੇ ਕੀ ਕੱਢਿਆ? ਛਾਛ ਪੀਐ ਸੰਸਾਰ। ਕਹਿੰਦੇ ਜਿਹੜੀ ਲੱਸੀ ਸੀ ਨਾ ਉਹਨੂੰ ਇਹ ਪੀਂਦੇ ਰਹੇ, ਕਹਿੰਦੇ ਬੜਾ ਆਨੰਦ ਆਇਆ। ਲੱਸੀ ਪੀ ਪੀ ਕੇ ਬੰਦੇ ਚੌੜੇ ਹੋਏ ਫਿਰਦੇ ਆ ਕਿ ਬਹੁਤ ਆਨੰਦ ਆ ਗਿਆ। ਪਰ ਕਹਿੰਦੇ ਜਿਹੜੇ ਸੰਤ ਲੋਕ ਨੇ ਨਾ, ਉਹਨਾਂ ਨੇ ਮੱਖਣ ਮੱਖਣ ਕੱਢ ਲਿਆ। ਜਿਵੇਂ ਹੰਸ ਹੁੰਦਾ ਨਾ, ਹੰਸ ਜਦੋਂ ਉਡਾਰੀ ਮਾਰਦਾ ਹੈ, ਪਹਿਲੀ ਤੇ ਉਹਦੀ ਉਡਾਰੀ ਬਹੁਤ ਵੱਡੀ ਹੈ, ਕੋਈ ਵੀ ਪੰਛੀ ਉਹਦੇ ਵਰਗੀ ਉਡਾਰੀ ਨਹੀਂ ਮਾਰ ਸਕਦਾ ਜਿੰਨੀ ਲੰਬੀ ਉਡਾਰੀ ਉਹ ਮਾਰਦਾ। ਪਰ ਉਹਦੇ ਚ ਗੁਣ ਬਹੁਤ ਨੇ ਹੰਸ ਦੇ ਵਿੱਚ। ਹੰਸ ਦੇ ਵਿੱਚ ਗੁਣ ਕੀ ਹੈ? ਦੁੱਧ ਪਿਆ ਹੋਵੇ, ਉਹਨੇ ਦੁੱਧ ਨਹੀਂ ਪੀਣਾ, ਉਹਨੇ ਚੁੰਝ ਮਾਰਨੀ ਹੈ ਦੁੱਧ ਦੇ ਵਿੱਚ। ਚੁੰਝ ਮਾਰਨ ਦੇ ਨਾਲ ਉਹ ਦੁੱਧ ਫਟ ਜਾਣਾ, ਤੇ ਜਦੋਂ ਦੁੱਧ ਫਟ ਗਿਆ ਉਹਨੇ ਫੁੱਟੀਆਂ ਫੁੱਟੀਆਂ ਚੁਗ ਲੈਣੀਆਂ ਨੇ ਤੇ ਪਾਣੀ ਪਾਣੀ ਛੱਡ ਦੇਣਾ, ਪਾਣੀ ਪਾਣੀ ਛੱਡ ਦੇਣਾ। ਪਰ ਗੁਰੂ ਸਾਹਿਬ ਕਹਿੰਦੇ ਉਹ ਤੇ ਹੰਸ ਹੈ, ਤੇ ਤੁਸੀਂ ਤੇ ਪਰਮਹੰਸ ਹੋ। ਕਹਿੰਦੇ ਜਦੋਂ ਗੁਰਬਾਣੀ ਪੜਾਂਗੇ ਨਾ, ਪਰਮਹੰਸ ਕਿੰਨੇ ਥਾਂ ਤੇ ਆਇਆ ਕਿ ਹੰਸ ਨਾਲੋਂ ਤੁਹਾਡੀ ਬਿਰਤੀ ਉੱਪਰ ਹੋਣੀ ਚਾਹੀਦੀ ਹੈ। ਤੁਸੀਂ ਹੰਸ ਨਹੀਂ, ਤੁਸੀਂ ਪਰਮਹੰਸ ਹੋ। ਤੁਸੀਂ ਗੁਰਬਾਣੀ ਦੇ ਵਿੱਚੋਂ ਇਹ ਸ਼ਬਦਾਂ ਨੂੰ ਆਪਣੇ ਜੀਵਨ 'ਚ ਲਾਗੂ ਕਰਨਾ। ਜਿੱਦੇ ਇਹ ਸ਼ਬਦਾਂ ਨੂੰ ਆਪਣੇ ਜੀਵਨ 'ਚ ਲਾਗੂ ਕਰ ਲਿਆ ਨਾ, ਜਿੱਦੇ ਢਾਲ ਲਿਆ ਸ਼ਬਦਾਂ ਨੂੰ ਆਪਣੇ ਜੀਵਨ 'ਚ, ਕਹਿੰਦੇ ਉਹਦੇ ਤੁਹਾਡੇ ਨਾਲ ਦਾ ਹੋਰ ਦੁਨੀਆ 'ਚ ਵੱਖਰਾ ਹੋਣਾ ਹੀ ਨਹੀਂ ਕੋਈ। ਕਹਿੰਦੇ ਜਦੋਂ ਅਸੀਂ ਪੜ੍ਹਦੇ ਹਾਂ ਨਾ ਦੂਸਰੇ ਪਾਤਸ਼ਾਹ ਦੇ ਬਾਬਤ ਸਾਖੀਆਂ, ਤੀਸਰੇ ਪਾਤਸ਼ਾਹ ਦੇ ਬਾਬਤ ਸਾਖੀਆਂ, ਕਹਿੰਦੇ ਉਹ ਜਾਂਦੇ ਰਹੇ 20 ਸਾਲ ਗੰਗਾ ਤੇ, ਦੂਸਰੇ ਪਾਤਸ਼ਾਹ ਵੀ ਤੇ ਤੀਸਰੇ ਪਾਤਸ਼ਾਹ ਵੀ। ਕਹਿੰਦੇ 20 ਸਾਲ ਜਾਂਦੇ ਰਹੇ ਪਰ ਮਿਲਿਆ ਨਹੀਂ ਕੁਝ ਵੀ। ਪਰ ਜਦੋਂ ਦੂਸਰੇ ਪਾਤਸ਼ਾਹ ਮਿਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ, ਤੇ ਉਹਨਾਂ ਨੇ ਪਰਮਹੰਸ ਬਣਾਤੇ, ਸਾਡੇ ਦੂਸਰੇ ਗੁਰੂ ਬਣ ਗਏ। ਜਦੋਂ ਦੂਸਰੇ ਗੁਰੂ ਨੂੰ ਤੀਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਮਿਲੇ, ਗੁਰੂ ਅਮਰਦਾਸ ਮਹਾਰਾਜ ਮਿਲੇ, ਕਹਿੰਦੇ ਉਹਨਾਂ ਨੂੰ ਵੀ ਫਿਰ ਪਰਮਹੰਸ ਬਣਾਤਾ। ਭਾਵ ਕਿ ਅੱਜ ਸਾਡੇ ਗੁਰੂ ਨੇ ਤੀਸਰੇ ਪਾਤਸ਼ਾਹ ਵੀ, ਜਿਨ੍ਹਾਂ ਦੀ ਬਾਣੀ ਰੋਜ਼ ਪੜ੍ਹੀ ਜਾਂਦੀ ਹੈ, ਆਨੰਦ ਸਾਹਿਬ ਦੀ ਬਾਣੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਹੈ ਕਿ ਉਹਨਾਂ ਨੇ ਸੰਸਾਰ ਨੂੰ ਰਿੜਕ ਲਿਆ, ਸੰਸਾਰ ਨੂੰ ਰਿੜਕਣ ਤੋਂ ਬਾਅਦ ਉਹਨਾਂ ਨੇ ਮੱਖਣ ਕੱਢ ਲਿਆ ਤੇ ਮੱਖਣ ਛਕ ਲਿਆ, ਬੜਾ ਆਨੰਦ ਆਇਆ ਬਸ ਉਹਨਾਂ ਨੂੰ। ਅਸੀਂ ਤੇ ਬਸ ਲੱਸੀ ਪੀਣ ਵਾਲੇ ਆ, ਅਸੀਂ ਤੱਤ ਸਾਰ ਨਹੀਂ ਲੈਣਾ ਚਾਹੁੰਦੇ। ਜਿੰਨਾ ਚਿਰ ਅਸੀਂ ਕਿਸੇ ਚੀਜ਼ ਦਾ ਤੱਤ ਸਾਰ ਨਹੀਂ ਲੈਂਦੇ, ਓਨਾ ਚਿਰ ਸਾਨੂੰ ਸਮਝ ਨਹੀਂ ਲੱਗਦੀ ਬਸ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਕਬੀਰ ਮਾਇਆ ਡੋਲਨੀ ਪਵਨ ਬਹੈ ਧਾਰ, ਜਿਨ ਬਿਲੋਇਆ ਤਿਨ ਖਾਇਆ ਅਵਰ ਬਿਲੋਵਨ ਹਾਰ। ਕਬੀਰ ਮਾਇਆ ਡੋਲਨੀ, ਜਿਹੜੀ ਦੁਨੀਆ ਨਾ, ਇਹ ਮਾਇਆ ਸਮਝ ਲਓ ਦੁੱਧ ਦੀ ਚਾਟੀ ਹੈ, ਇਹ ਚਾਟੀ ਦੇ ਵਿੱਚ ਨਾਮ ਦੀ ਠੰਡਕ ਵਾਲੇ ਸਵਾਸ ਨੇ, ਮਾਨੋ ਮਧਾਣੀ ਹਿਲਾਈ ਜਾ ਰਹੀ ਹੈ। ਪਹਿਲੇ ਸ਼ਲੋਕ ਦੇ ਨਾਲ ਦਾ ਹੀ ਸ਼ਲੋਕ ਹੈ ਕਿ ਰਿੜਕਿਆ ਜਾ ਰਿਹਾ ਸਾਰਾ ਕੁਝ। ਜਿਨ ਬਲੋਇਆ, ਕਹਿੰਦੇ ਜਿਹਨੇ ਮਧਾਣੀ ਦੇ ਨਾਲ ਰਿੜਕਿਆ ਨਾ, ਅਵਰ ਬਿਲੋਵਨ ਹਾਰ, ਕਹਿੰਦੇ ਨਿਰੇ ਰਿੜਕ ਹੀ ਰਹੇ ਨੇ ਕਈ ਤੇ ਬਸ ਕੱਲਾ ਰਿੜਕ ਹੀ ਰਹੇ ਨੇ। ਉਹਨਾਂ ਨੇ ਇਸ ਮਧਾਣੀ ਦੇ ਨਾਲ ਦੁੱਧ ਰਿੜਕਿਆ ਤੇ ਉਸਨੇ ਮੱਖਣ ਖਾ ਲਿਆ। ਬਾਕੀ ਕਹਿੰਦੇ ਹੋਰ ਲੋਕ ਜਿਹੜਾ ਨਿਰਾ ਰਿੜਕ ਹੀ ਰਹੇ ਨੇ, ਪਰ ਉਹਨਾਂ ਨੂੰ ਮੱਖਣ ਖਾਣ ਨੂੰ ਨਹੀਂ ਮਿਲਦਾ।
ਭਾਵ ਕਿ ਉਹ ਮਾਇਆ ਵਰਤ ਰਹੇ ਨੇ ਤੇ ਜਿਹੜੇ ਰੱਬ ਦੇ ਪਿਆਰੇ ਨੇ ਉਹ ਮਾਇਆ ਵਰਤਦੇ ਐ, ਪਰ ਮਾਇਆ ਨੂੰ ਚੰਗੇ ਥਾਂ ਤੇ ਵਰਤਦੇ ਐ। ਚੰਗੇ ਥਾਂ ਤੇ ਵਰਤਣ ਦਾ ਭਾਵ ਕਿ ਜੇ ਸਾਡੇ ਕੋਲ ਚਾਰ ਪੈਸੇ ਹੈਗੇ ਆ ਨਾ, ਧਰਮ ਦੇ ਕੰਮ ਤੇ ਲਾਓ। ਪਰ ਕਹਿੰਦੇ ਕਈ ਲੋਕ ਐਸੇ ਆ, ਮਾਇਆ ਇਕੱਠੀ ਤੇ ਕਰ ਲਈ, ਪਰ ਆਥਣੇ ਠੇਕੇ ਵੱਲ ਨੂੰ ਭੱਜੇ ਜਾਂਦੇ ਆ। ਉਹਨਾਂ ਨੂੰ ਪੁੱਛੀਦਾ ਇੱਧਰ ਕੀ ਹੈ, ਇੱਧਰ ਤੇਰਾ ਪਿੰਡ ਤੇ ਹੈ ਨਹੀਂ, ਘਰ ਤੇ ਤੇਰਾ ਪਿੱਛੇ ਰਹਿ ਗਿਆ। ਉਹ ਕਹਿੰਦਾ ਥੋੜਾ ਜਿਹਾ ਕੰਮ ਸੀ। ਮੈਂ ਕਈ ਬੰਦਿਆਂ ਨੂੰ ਪੁੱਛਦਾ ਹੁੰਨਾ ਵੀ ਤੂੰ ਇੱਧਰ ਕਿੱਧਰ ਜਾ ਰਿਹਾ ਹੁਣ? ਕਹਿੰਦਾ ਮੈਂ ਸਵੇਰੇ ਖੇਤ 'ਚ ਕੰਮ ਕਰਾਉਣਾ, ਬੰਦੇ ਪੁੱਛਣ ਚੱਲਿਆ। ਮੈਂ ਕਿਹਾ ਹੁਣ ਤੇ ਬੰਦਿਆਂ ਦਾ ਟਾਈਮ ਹੀ ਨਹੀਂ, ਹੁਣ ਤੇ ਕੰਮ ਕਰਾਉਣ ਦਾ ਟਾਈਮ ਹੀ ਨਹੀਂ, ਕੰਮ ਤੇ ਹੈ ਹੀ ਨਹੀਂ ਹੁਣ। ਅੱਜ ਦੇ ਸਮੇਂ 'ਚ ਤੇ ਚਲੋ ਮੰਨ ਲਓ, ਜਦੋਂ ਖੇਤ ਬਿਲਕੁਲ ਵਿਹਲੇ ਪਏ ਹੁੰਦੇ ਉਦੋਂ ਵੀ ਕਈ ਫਿਰਦੇ ਹੁੰਦੇ। ਮੈਂ ਕਹਿੰਦਾ ਹੁਣ ਕਿੱਧਰ ਚੱਲੇ ਆ? ਕਹਿੰਦਾ ਮੈਂ ਬੰਦੇ ਪੁੱਛਣ ਚੱਲਿਆ, ਕੰਮ ਹੈ। ਮੈਂ ਕੰਮ ਤੇ ਹੈ ਨਹੀਂ ਕੋਈ, ਇਹ ਸਾਰੀਆਂ ਤੇਰੀਆਂ ਨਿਰੀਆਂ ਗੱਲਾਂ ਝੂਠੀਆਂ ਨੇ, ਤੂੰ ਐ ਕਹਿ ਵੀ ਮੈਂ ਮਾੜਿਆਂ ਕੰਮਾਂ ਵਾਸਤੇ ਚੱਲਿਆ। ਦੁਨੀਆ ਜਿਹੜੀ ਹੈ ਨਾ ਰਿੜਕਦੇ ਰਹੀ ਹੈ। ਜਿਵੇਂ ਕਿਸੇ ਨੇ ਕਿਹਾ ਨਾ, ਕਹਿੰਦੇ ਮਧਾਣੀ ਵੀ ਹੈ, ਚਾਟੀ ਵੀ ਹੈ, ਪਰ ਦੁੱਧ ਦੀ ਥਾਂ ਤੇ ਪਾਣੀ ਪਾ ਲਿਆ। ਜਦੋਂ ਦੁੱਧ ਦੀ ਥਾਂ ਤੇ ਪਾਣੀ ਪਾ ਲਿਆ, ਕਹਿੰਦੇ ਸਾਰੀ ਜ਼ਿੰਦਗੀ ਰਿੜਕੀ ਜਾ, ਹੁਣ ਇਹਦੇ ਵਿੱਚੋਂ ਮੱਖਣ ਨਹੀਂ ਨਿਕਲਣਾ। ਕਿਉਂ? ਕਿਉਂਕਿ ਦੁੱਧ ਦੀ ਥਾਂ ਤੇ ਪਾਣੀ ਪਾ ਬੈਠਿਆ। ਅਸੀਂ ਸਾਰੀ ਜ਼ਿੰਦਗੀ, ਕਈ ਬੰਦੇ ਕਹਿੰਦੇ ਆ ਮੇਰੀ ਤੇ ਸ਼ਰਧਾ ਹੈ, ਸ਼ਰਧਾ ਹੋਣੀ ਚਾਹੀਦੀ ਹੈ, ਪਰ ਸ਼ਰਧਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਬਣਾਈਏ ਅਸੀਂ। ਜਿਹੜੇ ਹਿੰਦੂ ਨੇ ਉਹ ਗੀਤਾ ਤੇ ਸ਼ਰਧਾ ਬਣਾਉਣ, ਜਿਹੜੇ ਮੁਸਲਮਾਨ ਨੇ ਉਹ ਕੁਰਾਨ ਸ਼ਰੀਫ ਤੇ ਸ਼ਰਧਾ ਬਣਾਉਣ। ਜੇ ਇਹਨਾਂ ਨੂੰ ਛੱਡ ਕੇ ਅਸੀਂ ਹੋਰਾਂ ਥਾਵਾਂ ਤੇ ਸ਼ਰਧਾ ਬਣਾ ਲਈ ਤਾਂ ਗੁਰੂ ਸਾਹਿਬ ਕਹਿੰਦੇ ਐ ਸਮਝ ਲਓ ਕਿ ਪਾਣੀ ਰਿੜਕਣ ਲੱਗ ਗਏ, ਹੁਣ ਇਹਦੇ ਵਿੱਚੋਂ ਮੱਖਣ ਨਹੀਂ ਨਿਕਲਣਾ। ਦੁਨੀਆ ਜਿਹੜੀ ਉਹ ਕਹਿੰਦੇ ਰਿੜਕ ਤੇ ਰਹੀ ਹੈ, ਪਰ ਉਹ ਆਪਣਾ ਜੀਵਨ ਬੇਅਰਥ ਗਵਾ ਰਹੇ ਨੇ, ਭਾਵ ਕਿ ਉਹਨਾਂ ਦੇ ਕੋਲ ਦੁੱਧ ਨਹੀਂ ਹੈ, ਪਾਣੀ ਨੂੰ ਰਿੜਕਣ ਲੱਗ ਰਹੇ ਨੇ। ਪਾਣੀ ਦੇ ਵਿੱਚੋਂ ਕਦੇ ਮੱਖਣ ਨਹੀਂ ਨਿਕਲਿਆ। ਜੇ ਅਸੀਂ ਗਲਤ ਥਾਂ ਤੇ ਸ਼ਰਧਾ ਬਣਾ ਕੇ ਬਹਿ ਗਏ ਤਾਂ ਗੁਰੂ ਸਾਹਿਬ ਕਹਿੰਦੇ ਐ ਸਮਝ ਲਓ ਪਾਣੀ ਵਾਲਾ ਹੀ ਕੰਮ ਹੈ, ਹੁਣ ਇੱਥੋਂ ਤੇਰੀ ਝੋਲੀ ਨਹੀਂ ਭਰਦੀ। ਕਿਉਂ? ਕਿਉਂਕਿ ਪਾਣੀ 'ਚ ਮਧਾਣੀ ਪਾ ਬੈਠੇ ਆ। ਸ਼ਰਧਾ ਵੀ ਉੱਥੇ ਹੋਣੀ ਚਾਹੀਦੀ ਹੈ ਜਿੱਥੋਂ ਕੁਝ ਮਿਲਣਾ ਹੁੰਦਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਸ਼ਰਧਾ ਬਣਾਈਏ, ਤੁਹਾਡੀਆਂ ਝੋਲੀਆਂ ਭਰ ਜਾਣਗੀਆਂ। ਕਬੀਰ ਮਾਇਆ ਚੂਰ ਕੇ ਮੁਸ ਮੁਸ ਲਾਵੈ ਹਾਟ, ਏਕ ਕਬੀਰਾ ਨਾ ਮੁਸੈ ਜਿਨ ਕੀਨੀ ਬਾਰਹਿ ਬਾਟ।
ਭਗਤ ਕਬੀਰ ਸਾਹਿਬ ਕਹਿੰਦੇ ਆ ਜਿਹੜੀ ਮਾਇਆ ਹੈ ਨਾ ਚੋਰਟੀ, ਭਾਵ ਕਿ ਦੁਨੀਆ ਜਿਹੜੀ ਚੋਰਟੀ ਹੈ। ਮਾਇਆ ਲਫ਼ਜ਼ ਜਿਹੜਾ ਦੁਨੀਆ ਵਾਸਤੇ ਵਰਤਿਆ ਇੱਥੇ ਭਗਤ ਕਬੀਰ ਸਾਹਿਬ ਜੀ ਨੇ। ਕਹਿੰਦੇ ਜਿਹੜੀ ਇਹ ਦੁਨੀਆ ਹੈ ਨਾ, ਇਹ ਚੋਰਟੀ ਹੈ। ਮੁਸ ਮੁਸ ਲਾਵੈ ਹਾਕ। ਕਹਿੰਦੇ ਮੁਸ ਮੁਸ ਦਾ ਭਾਵ ਕਿ ਇਹ ਠੱਗ ਠੱਗ ਕੇ, ਸਦਾ ਹੀ ਠੱਗ ਠੱਗ ਕੇ ਲਾਵੈ ਹਾਕ, ਹੱਟੀ ਨੂੰ ਸਜਾਉਂਦੇ ਆ ਲੋਕ ਕਿ ਮੈਂ ਲੁੱਟ ਲਿਆ, ਮੈਂ ਲੁੱਟ ਲਿਆ। ਦੁਨੀਆ ਇੱਕ ਦੂਜੇ ਨੂੰ ਲੁੱਟਦੀ ਹੈ, ਲੁੱਟਦੀ ਹੈ। ਪਰ ਭਗਤ ਕਬੀਰ ਸਾਹਿਬ ਕਹਿੰਦੇ ਏਕ ਕਬੀਰਾ ਨਾਮ ਉਸੈ। ਕਹਿੰਦੇ ਦੁਨੀਆ ਨੂੰ ਲੁੱਟ ਲਿਆ ਦੁਨੀਆ ਨੇ, ਪਰ ਕਬੀਰ ਸਾਹਿਬ ਕਹਿੰਦੇ ਮੈਨੂੰ ਨਹੀਂ ਕੋਈ ਲੁੱਟ ਸਕਿਆ। ਜਿਨ ਕੀਨੀ 12 ਬਾਟ, ਕਹਿੰਦੇ 12 ਬਾਟ ਦਾ ਭਾਵ ਕਿ ਮੈਂ ਤੇ ਉਹ ਦੁਨੀਆ ਦੇ 12 ਟੋਟੇ ਕਰਕੇ ਰੱਖ, ਜਿਹੜੀ ਮੈਨੂੰ ਠੱਗਣ ਆਈ ਸੀ ਕਹਿੰਦੇ ਉਹਨੂੰ ਭੰਨ ਕੇ ਟੋਟੇ ਟੋਟੇ ਕਰਤਾ। ਭਾਵ ਕਿ ਜਿਹੜੀ ਚੀਜ਼ ਸਾਨੂੰ ਗੁਰੂ ਨਾਲੋਂ ਤੋੜਨ ਆਉਂਦੀ ਹੈ ਨਾ, ਉਹਦਾ ਪਾਸਾ ਵੱਟ ਲਓ ਬਸ। ਜਿਹੜੀ ਚੀਜ਼ ਸਾਨੂੰ ਨਹੀਂ ਠੀਕ, ਉਹਦੇ ਤੋਂ ਪਾਸਾ ਵੱਟ ਲਓ। ਕਈ ਬੰਦਿਆਂ ਨੂੰ ਗੋਲੀਆਂ ਜਿਹੜੀਆਂ ਮੈਡੀਕਲ ਗੋਲੀਆਂ ਹੁੰਦੀਆਂ ਨੇ ਨਾ, ਉਹ ਕਈਆਂ ਨੂੰ ਰਿਐਕਸ਼ਨ ਕਰਦੀਆਂ ਨੇ। ਜੋ ਰਿਐਕਸ਼ਨ ਕਰਦੀਆਂ ਨੇ ਤਾਂ ਜਿੱਥੋਂ ਮਰਜ਼ੀ ਲੈ ਲੈ, ਚਾਹੇ ਉਹ ਗੋਲੀ, ਤਾਂ ਉਹਨੇ ਰਿਐਕਸ਼ਨ ਕਰਨਾ ਹੀ ਕਰਨਾ। ਚਾਹੇ ਉਹ ਵਧੀਆ ਕੰਪਨੀ ਦੀ ਹੋਵੇ, ਚਾਹੇ ਉਹ ਘਟੀਆ ਕੰਪਨੀ ਦੀ ਹੋਵੇ, ਉਹਨੇ ਰਿਐਕਸ਼ਨ ਕਰਨਾ ਹੀ ਕਰਨਾ। ਪਰ ਕਹਿੰਦੇ ਉਹ ਗੋਲੀ ਤੋਂ ਫਿਰ ਪਰਹੇਜ਼ ਕਰ ਲੇ ਬੰਦਾ, ਕਹਿੰਦੇ ਉਹਨੂੰ ਕੋਈ ਪ੍ਰੋਬਲਮ ਨਹੀਂ। ਜੇ ਉਹ ਗੋਲੀ ਤੋਂ ਪਰਹੇਜ਼ ਕਰ ਲਿਆ ਅੱਗੇ ਵਾਸਤੇ, ਉਹਨੂੰ ਫਿਰ ਜਦੋਂ ਉਹ ਗੋਲੀ ਖਾਣੀ ਹੀ ਨਹੀਂ, ਉਹਨੂੰ ਰਿਐਕਸ਼ਨ ਕਾਹਦਾ? ਤੇ ਜਿਹੜੇ ਬੰਦੇ ਸਾਨੂੰ ਰੋਜ਼ ਮਾੜਾ ਸਮਝਦੇ ਆ ਨਾ, ਗੁਰਬਾਣੀ ਵਾਲੇ ਨੂੰ, ਗੁਰੂ ਨੂੰ ਮਾੜਾ ਸਮਝਦੇ, ਕਹਿੰਦੇ ਉਹਨਾਂ ਤੋਂ ਪਾਸਾ ਵੱਟ ਲਓ। ਜੇ ਉਹਨਾਂ ਦੇ ਨਾਲ ਤੁਸੀਂ ਰੋਜ਼ ਜੁੜੋਗੇ, ਕਹਿੰਦੇ ਉਹ ਤੁਹਾਨੂੰ ਤੰਗ ਕਰਨਗੇ, ਕਹਿੰਦੇ ਉਹਨਾਂ ਨੂੰ ਭੰਨ ਕੇ 12 ਟੋਟੇ ਕਰ ਦਿਓ। ਕਹਿੰਦੇ ਜਿਹੜੇ ਬੰਦੇ ਤੁਹਾਨੂੰ ਗੁਰੂ ਤੋਂ ਤੋੜਨਾ ਚਾਹੁੰਦੇ ਆ। ਜਿਹੜੀ ਮਾਇਆ ਜਿਹਨੇ ਕਹਿੰਦੇ ਦੁਨੀਆ ਨੂੰ ਠੱਗ ਲਿਆ, ਪਰ ਭਗਤ ਕਬੀਰ ਸਾਹਿਬ ਕਹਿੰਦੇ ਮੈਨੂੰ ਨਹੀਂ ਠੱਗ ਸਕੀ ਮਾਇਆ, ਕਿਉਂਕਿ ਮੈਂ ਉਹ ਮਾਇਆ ਦੇ 12 ਟੋਟੇ ਕਰਤੇ, ਕਹਿੰਦੇ ਟੋਟੇ ਟੋਟੇ ਕਰਕੇ ਰੱਖਤੀ। ਜਿਵੇਂ ਭਗਤ ਕਬੀਰ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਨਾ ਕਿ ਜਿਹੜੇ ਸਾਕਤ ਪੁਰਸ਼ ਹੁੰਦੇ ਐ, ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਿਓ, ਜਿੰਨਾ ਮਰਜ਼ੀ ਉਹਨਾਂ ਨੂੰ ਕਹਿ ਲਿਓ, ਕਹਿੰਦੇ ਉਹ ਸਮਝਿਆ ਨਹੀਂ ਕਰਦੇ, ਬਸ ਉਹਨਾਂ ਤੋਂ ਆਪ ਹੀ ਦੂਰ ਰਹੋ। ਜਿਵੇਂ ਗੁਰੂ ਸਾਹਿਬ ਕਹਿੰਦੇ ਨਾ, ਕਹਿੰਦੇ ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਨੀ। ਕਹਿੰਦੇ ਜਿਹੜੀ ਮੱਛੀ ਹੁੰਦੀ ਹੈ ਨਾ ਮੱਛੀ, ਕਹਿੰਦੇ ਫੜਨ ਵਾਲੇ ਨੇ ਮੱਛੀ ਫੜ ਲਿਆਂਦੀ, ਮੱਛੀ ਦੇ ਟੋਟੇ ਟੋਟੇ ਕਰਤੇ। ਕਹਿੰਦੇ ਉਹਨੇ ਟੋਟੇ ਟੋਟੇ ਕਰਨ ਤੋਂ ਬਾਅਦ ਉਹਨੇ ਪਤੀਲੇ 'ਚ ਪਾ ਕੇ ਰਿਝਾ ਲਿਆ, ਵੱਖਰੇ ਵੱਖਰੇ ਤਰੀਕਿਆਂ ਦੇ ਨਾਲ ਉਹਨੂੰ ਬਣਾ ਲਿਆ। ਕਹਿੰਦੇ ਜਦੋਂ ਖਾਣ ਲੱਗਿਆ, ਜਦੋਂ ਦੰਦਾਂ ਦੇ ਥੱਲੇ ਚਬਾਇਆ ਨਾ ਮੱਛੀ ਦੇ, ਕਹਿੰਦੇ ਬਹੁਤ ਟੋਟੇ ਹੋ ਗਏ।
ਮੀਨ ਪਕਰ ਫਾਂਕਿਓ ਅਰ ਕਾਟਿਓ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ। ਖੰਡ ਖੰਡ ਦਾ ਭਾਵ ਕਿ ਛੋਟੇ ਛੋਟੇ ਟੋਟੇ ਕਰਤੇ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਵਿਸਰਿਓ ਪਾਣੀ। ਕਹਿੰਦੇ ਮੱਛੀ ਨੂੰ ਪਾਣੀ ਨਹੀਂ ਭੁੱਲਿਆ, ਚਾਹੇ ਇੰਨੇ ਟੋਟੇ ਹੋ ਗਏ, ਇੰਨਾ ਕੁਝ ਵਾਪਰਿਆ ਉਹਦੇ ਨਾਲ, ਫਿਰ ਵੀ ਬੰਦਾ ਪਾਣੀ ਪਾਣੀ ਕਰਦਾ। ਜਦੋਂ ਰਾਤ ਨੂੰ ਮੱਛੀ ਖਾਣ ਵਾਲੇ ਪਾਣੀ ਪਾਣੀ ਕਰਦੇ ਐ, ਭਾਵ ਕਿ ਉਹ ਬੰਦਾ ਨਹੀਂ ਪੀ ਰਿਹਾ ਪਾਣੀ, ਜਿਹੜੀ ਮੱਛੀ ਉਹਦੇ ਅੰਦਰ ਗਈ ਹੈ ਉਹ ਪਾਣੀ ਮੰਗ ਰਹੀ ਹੈ। ਕਹਿੰਦੇ ਜਿਹੜਾ ਸਾਕਤ ਬੰਦਾ ਹੁੰਦਾ ਹੈ, ਕਹਿੰਦੇ ਉਹਨੂੰ ਜਿੰਨਾ ਮਰਜ਼ੀ ਸਮਝਾ ਲਿਓ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਕਹਿੰਦੇ ਉਹ ਵੀ ਸਮਝਿਆ ਨਹੀਂ ਕਰਦਾ, ਉਹ ਵੀ ਨਹੀਂ ਸਮਝਿਆ ਕਰਦਾ। ਮੱਛੀ ਦੀ ਉਦਾਹਰਣ ਥਾਂ ਥਾਂ ਤੇ ਦਿੱਤੀ ਹੈ, ਪਰ ਮੱਛੀ ਦੀ ਉਹ ਉਦਾਹਰਣ ਦੇ ਨਾਲ ਗੱਲ ਇਹ ਵੀ ਹੈ ਕਿ ਮੱਛੀ ਪਾਣੀ ਪਾਣੀ ਕੂਕਣਾ ਨਹੀਂ ਛੱਡਦੀ, ਅਸੀਂ ਬਾਣੀ ਬਾਣੀ ਕੂਕਣਾ ਕਿਉਂ ਛੱਡਤਾ? ਅਸੀਂ ਵੀ ਬਾਣੀ ਬਾਣੀ ਕਰਦੇ ਰਹੀਏ, ਚਾਹੇ ਦਿਨ ਹੈ ਚਾਹੇ ਰਾਤ ਹੈ। ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਨੈ ਕਬੂ ਕੈ ਸੁਨੇ ਪੁਕਾਰ। ਕਹਿੰਦੇ ਜਿਵੇਂ ਮੱਛੀ ਪਾਣੀ ਬਿਨਾਂ ਸਾਰ ਨਹੀਂ ਸਕਦੀ, ਮੱਛੀ ਪਾਣੀ ਪਾਣੀ ਕਰਦੀ ਹੈ, ਕਹਿੰਦੇ ਜਿਹੜੇ ਇਨਸਾਨ ਅਸੀਂ ਵੀ ਬਾਣੀ ਬਾਣੀ ਕਰਿਆ ਕਰੀਏ। ਕਬੀਰ ਕੇਸੋ ਕੇਸੋ ਕੂਕੀਐ, ਕੇਸੋ ਦਾ ਭਾਵ ਪਰਮਾਤਮਾ। ਕਬੀਰ ਕੇਸੋ ਕੇਸੋ ਕੂਕੀਐ, ਚਾਹੇ ਵਾਹਿਗੁਰੂ ਕਹੋ, ਅੱਲਾ ਕਹੋ, ਰਾਮ ਕਹੋ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਨੇ ਕਬੂ ਕੈ ਸੁਨੇ ਪੁਕਾਰ। ਕਦੇ ਤੇ ਕਹਿੰਦੇ ਵਾਰੀ ਆਊਗੀ, ਕਦੇ ਤੇ ਸਾਡੀ ਸੁਣੀ ਜਾਣੀ ਹੈ, ਪਰ ਜੇ ਅਸੀਂ ਪਰਮਾਤਮਾ ਦਾ ਦਰ ਨਾ ਛੱਡੀਏ ਨਾ, ਇੱਕ ਨਾ ਇੱਕ ਦਿਨ ਕਹਿੰਦੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੀਏ ਜੀ। ਬੋਲਦੇ ਤਾਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। 20 ਸ਼ਲੋਕ ਜਿਹੜੇ ਇੱਥੇ ਤੱਕ ਆਪਣੇ ਵਿਚਾਰੇ ਗਏ ਨੇ। ਕੱਲ ਤੋਂ 21ਵਾਂ ਸ਼ਲੋਕ ਜਿਹੜਾ ਉਹਦੀ ਵਿਚਾਰ ਆਪਾਂ ਰਲ ਮਿਲ ਕੇ ਫਿਰ ਕੱਲ ਨੂੰ ਕਰਾਂਗੇ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਜੀ, ਗੱਜ ਕੇ ਫਤਿਹ ਬੁਲਾਈਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।